ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੀਆਂ ਸਿੱਖ ਸੰਗਤਾਂ ਨੂੰ ਖਬਰ ਮਿਲ ਚੁੱਕੀ ਹੈ ਕਿ ਮਿਤੀ ਤੇਈ ਮਈ ਨੂੰ, ਯਾਨੀ ਕਿ ਕੱਲ੍ਹ ਦੇ ਦਿਨ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵਜੋਂ ਸਰਦਾਰ ਜਗਦੀਸ਼ ਸਿੰਘ ਜੀ ਝੀਂਡਾ ਪ੍ਰਧਾਨ ਚੁਣੇ ਗਏ ਹੈ। ਸਭ ਤੋਂ ਪਹਿਲਾਂ ਸਾਰੀ ਸਿੱਖ ਸੰਗਤ ਨੂੰ ਉਹਨਾਂ ਦੇ ਪ੍ਰਧਾਨ ਚੁਣਨ ਤੇ ਬਹੁਤ ਬਹੁਤ ਵਧਾਈਆਂ। ਸਤਿਗੁਰੂ ਪਾਤਸ਼ਾਹ ਜੀ ਦੀ ਮਿਹਰ ਹੋਈ ਹੈ, ਨਾਲ ਹੀ ਜਿਹੜੇ ਐਗਜ਼ੈਕਟਿਵ ਮੈਂਬਰ ਨੇ, ਅੰਤਰਿਮ ਕਮੇਟੀ ਦੇ ਮੈਂਬਰ, ਉਹ ਵੀ ਚੁਣੇ ਗਏ ਆ। ਉਹਨਾਂ ਦੀਆਂ ਵੀ ਆਪ ਸਾਰੀਆਂ ਸੰਗਤਾਂ ਨੂੰ ਵਧਾਈਆਂ, ਜਿਨ੍ਹਾਂ ਵਿੱਚੋਂ ਖਾਲਸਾ ਗਰੁੱਪ ਦੇ ਖਾਸ ਕਰਕੇ ਸਰਦਾਰ ਅੰਗਰੇਜ਼ ਸਿੰਘ ਜੀ ਰਾਣੀਆਂ, ਜਿਹੜੇ ਕਿ ਜਨਰਲ ਸਕੱਤਰ ਦੇ ਤੌਰ ਤੇ ਚੁਣੇ ਗਏ ਆ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਤੇ ਖਾਲਸਾ ਗਰੁੱਪ ਦੇ ਵਿੱਚੋਂ ਸਰਦਾਰ ਕੁਲਵਿੰਦਰ ਸਿੰਘ ਜੀ ਚੀਮਾ ਸਾਹਿਬ, ਉਹ ਵੀ ਅੰਤਰਿਮ ਕਮੇਟੀ ਦੇ ਮੈਂਬਰ ਚੁਣੇ ਗਏ ਆ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਸਾਰੀਆਂ ਗੁਰਸਿੱਖਾਂ ਸੰਗਤਾਂ ਨੂੰ ਇਸ ਗੱਲ ਦੀ ਬੇਸਬਰੀ ਨਾਲ ਇੰਤਜ਼ਾਰ ਸੀ ਕਿ ਕਦੋਂ ਸਮਾਂ ਆਵੇ। ਤਕਰੀਬਨ ਚਾਰ ਮਹੀਨੇ ਚਾਰ ਦਿਨ ਦਾ ਸਮਾਂ ਲੰਘਣ ਤੋਂ ਬਾਅਦ ਹਰਿਆਣਾ ਕਮੇਟੀ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਨੇ, ਪ੍ਰਧਾਨ ਸਾਹਿਬਾਨ ਨੇ, ਉਹ ਹੋਂਦ ਵਿੱਚ ਆਏ। ਉਹਨਾਂ ਦੀ ਆਪ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਆਉਣ ਵਾਲੇ ਦਿਨਾਂ 'ਚ ਸਤਿਗੁਰੂ ਪਾਤਸ਼ਾਹ ਕਿਰਪਾ ਕਰਨਗੇ। ਰਲ ਮਿਲ ਕੇ ਇਹ ਕਮੇਟੀ ਜਿੰਨਾ ਅਸੀਂ ਕਰ ਸਕਦੇ ਹਾਂ, ਸਾਰੀ ਇੱਕ ਟੀਮ ਹੈ ਉਨੱਤੀ ਤੀਹ ਮੈਂਬਰ ਜਿੰਨੇ ਅਸੀਂ ਇਕੱਠੇ ਹਾਂ, ਤਕਰੀਬਨ ਸਾਡਾ ਤੀਹਾਂ ਦਾ ਬਹੁਮਤ ਸੀ। ਕੁਝ ਫੋਨ ਆ ਰਹੇ ਹੈ ਵੀ ਇਹ ਕਿਵੇਂ ਹੋਇਆ, ਕੀ ਗੱਲ ਬਣੀ ਹੈ, ਵੋਟਾਂ ਕਿੰਨੀਆਂ ਪਈਆਂ, ਕੀ ਹੋਇਆ। ਉਹਦੇ ਵਿੱਚ ਇਹ ਹੈ ਵੀ ਸਾਡੇ ਕੋਲ ਬਹੁਮਤ ਸੀ, ਜਿਹਦੇ ਵਿੱਚ ਸਾਡੇ ਕੋਲ ਤੀਹ ਤੋਂ ਪਲੱਸ ਮੈਂਬਰ ਸਨ, ਜਿਨ੍ਹਾਂ ਨੇ ਕਿਹਾ ਕਿ ਅਸੀਂ VOTING ਨਹੀਂ, ਅਸੀਂ ਹੱਥ ਖੜੇ ਕਰਕੇ ਕਹਿੰਦੇ ਆ ਵੀ ਸਾਡੀ ਬਹੁਮਤ ਹੈ। ਆਮ ਕਰਕੇ ਜਦੋਂ ਬਹੁਮਤ ਪੇਸ਼ ਹੋ ਜਾਵੇ ਫਿਰ ਉੱਥੇ ਕੋਈ ਦੂਜੀ ਦੂਜੀ ਤੀਜੀ ਥਾਂ ਰਹਿ ਨਹੀਂ ਜਾਂਦੀ। ਬਹੁਮਤ ਪੇਸ਼ ਹੋਈ, ਬਹੁਮਤ ਦੀ ਕਹਿ ਲਓ ਸਰਬਸੰਮਤੀ ਨਾਲ ਸਰਦਾਰ ਜਗਦੀਸ਼ ਸਿੰਘ ਜੀ ਝੀਂਡਾ ਜਿਹੜੇ ਹੈ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੀ ਚੁਣੇ ਗਏ। ਤੇ ਇਹ ਸਾਰੀ ਪ੍ਰਕਿਰਿਆ ਇਸ ਤਰ੍ਹਾਂ ਸ਼ੁਰੂ ਹੋਈ, ਉਦਾਂ ਹੀ ਫਿਰ ਬਹੁਮਤ ਦੇ ਹਿਸਾਬ ਨਾਲ ਹੀ, ਸੰਮਤੀ ਦੇ ਨਾਲ ਹੀ ਐਗਜ਼ੈਕਟਿਵ ਮੈਂਬਰ, ਮੀਤ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਜੁਆਇੰਟ ਸਕੱਤਰ ਅਤੇ ਛੇ ਅੰਤਰਿਮ ਕਮੇਟੀ ਦੇ ਜਿਹੜੇ ਮੈਂਬਰ ਚੁਣੇ ਗਏ ਆ, ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਵਧਾਈਆਂ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।